ਡੋਨਾਲਡ ਟਰੰਪ ਜਿਹੜੇ ਰਾਸ਼ਟਰਪਤੀ ਨੇ ਅਮਰੀਕਾ ਦੇ, ਉਹ ਕਹਿੰਦੇ ਮੈਨੂੰ ਤਾਂ ਨੋਬਲ ਪੁਰਸਕਾਰ ਮਿਲਣਾ ਚਾਹੀਦਾ, ਮੈਂ ਭਾਰਤ ਪਾਕਿਸਤਾਨ ਦੇ ਵਿੱਚ ਗੋਲੀਬੰਦੀ ਕਰਾਈ। ਤੇ ਸੁਪਨਾ ਫਿਰ ARVIND KEJRIWAL ਦਾ ਜਾਗ ਪਿਆ। ਉਹ ਕਹਿੰਦਾ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਤੇ ਮੈਨੂੰ ਵੀ ਦਿਓ। ਕੇਜਰੀਵਾਲ ਸਾਹਿਬ, ਤੁਹਾਨੂੰ ਰਿਜ਼ਲਟ ਆਪਦਾ ਆਪ ਨਹੀਂ ਕੱਢਣਾ ਆਉਂਦਾ, ਪਰ ਦਿੱਲੀ ਦੇ ਲੋਕਾਂ ਨੇ ਤੁਹਾਨੂੰ ਤਾਂ ਅੱਧੀਆਂ ਸੀਟਾਂ ਵੀ ਨਾ ਦਿੱਤੀਆਂ। ਬੜੀ ਬੁਰੀ ਤਰ੍ਹਾਂ ਤੁਹਾਨੂੰ ਉਹਨਾਂ ਨੇ ਰਿਜੈਕਟ ਕੀਤਾ। ਹੁਣ ਲੋਕ ਜਿਹੜੇ ਵਿਰੋਧੀ ਧਿਰ ਦੇ ਉਹ ਸਵਾਲ ਪੁੱਛਦੇ ਆ ਕਿ ਤੁਸੀਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਕਾਹਦੇ ਵਾਸਤੇ ਰਹਿ ਕੇ ਆਏ ਸੀ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D5 channel Punjabi. Trump ਸਰਕਾਰ ਦੇ ਵੱਲੋਂ ਨੋਬਲ ਪ੍ਰਾਈਜ਼ ਨੂੰ ਲੈ ਕੇ ਕਈ ਦੇਸ਼ਾਂ ਦੇ ਨਾਮ ਲਿੱਤੇ ਗਏ, ਪਰ ਨੋਬਲ ਪ੍ਰਾਈਜ਼ ਸੁਣ ਕੇ ਸਾਨੂੰ ਟਰੰਪ ਯਾਦ ਆਉਂਦੇ ਨੇ। ਪਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਆਮ ਆਦਮੀ ਦੇ ਸੁਪਰੀਮੋ ARVIND KEJRIWAL ਦੇ ਵੱਲੋਂ ਵੀ ਨੋਬਲ ਪੁਰਸਕਾਰ ਲੈਣ ਦੀ ਮੰਗ ਕੀਤੀ ਗਈ ਹੈ। ਇਸ ਮੁੱਦੇ ਤੇ ਅੱਗੇ ਚਰਚਾ ਕਰਦੇ ਹਾਂ। ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਦਾ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਆਪ ਸੁਪਰੀਮੋ ARVIND KEJRIWAL ਜੀ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਤੇ ਉਹਨਾਂ ਦਾ ਇਹ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ARVIND KEJRIWAL ਨੇ ਕਿਹਾ ਕਿ ਮੈਨੂੰ ਨੋਬਲ ਪੁਰਸਕਾਰ ਜਿਹੜਾ ਮਿਲਣਾ ਚਾਹੀਦਾ ਹੈ, ਕਿਉਂਕਿ ਮੈਂ ਦਿੱਲੀ ਦੇ ਲਈ ਇੰਨਾ ਕੰਮ ਕੀਤਾ ਹੈ ਤੇ ਇੰਨੀ ਰੁਕਾਵਟਾਂ ਦੇ ਬਾਵਜੂਦ ਵੀ ਮੈਂ ਕੰਮ ਕਰਦਾ ਰਿਹਾ, ਸੋ ਇਸ ਕਰਕੇ ਮੈਨੂੰ ਇੱਕ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈ। ਉਹਨਾਂ ਦਾ ਇਹ ਬਿਆਨ ਜਿਹੜਾ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਤੇ ਵਿਰੋਧੀਆਂ ਦੇ ਵੀ ਕਾਫੀ ਜ਼ਿਆਦਾ ਸਵਾਲ ਚੱਕੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੀ ਇਸ ਸਵਾਲ ਤੇ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਉਹ ਕਹਿੰਦੇ ਕਿ ਕੋਈ ਬੰਦਾ ਗਿਆ ਡੀਸੀ ਕੋਲੇ ਕਿ ਮੈਨੂੰ ਨਾ ਤੋਪ ਦਾ ਲਾਇਸੈਂਸ ਦਿੱਤਾ ਜਾਵੇ।
ਜੀ।
ਡੀਸੀ ਕੁਰਸੀ ਤੋਂ ਖੜਾ ਹੋ ਗਿਆ, ਕਹਿੰਦੇ ਵੀ ਤੋਪ ਦਾ ਲਾਇਸੈਂਸ? ਉਹ ਕਹਿੰਦਾ ਜੀ ਗੱਲ ਦਰਅਸਲ ਦੇ ਵਿੱਚ ਇਹ ਹੈ, ਪਹਿਲਾਂ ਨਾ ਸੀਮੈਂਟ ਜਿਹੜਾ ਸੀਗਾ ਉਹ ਡੀਸੀ ਪਰਮਿਟ ਦਿੰਦੇ ਹੁੰਦੇ ਸੀ।
ਜੀ ਜੀ।
ਜੇ ਤੁਸੀਂ 10 ਬੋਰੀਆਂ ਲਿਖਤੀਆਂ, ਉਹ ਕੱਟ ਕੇ 2 ਕਰ ਦਿੰਦਾ।
ਜੀ।
ਉਹ ਕਹਿੰਦਾ ਜੀ ਮੈਨੂੰ 2 ਬੋਰੀਆਂ ਮਿਲੀਆਂ, ਜੇ ਕਿਤੇ ਮੈਂ ਹੁਣ ਪਿਸਤੌਲ ਦਾ ਲਾਇਸੈਂਸ ਲਿਖਦਾ ਤੁਸੀਂ ਹੋ ਸਕਦਾ ਚਾਕੂ ਦਾ ਦਿੰਦੇ।
ਜੀ।
ਇਸ ਕਰਕੇ ਮੈਂ ਤੋਪ ਦਾ ਲਿਖਤਾ। ਤੇ ਕੇਜਰੀਵਾਲ ਸਾਹਿਬ ਨੇ ਦੇਖਿਆ ਕਿ ਜੇ ਡੋਨਾਲਡ ਟਰੰਪ ਜਿਹੜੇ ਰਾਸ਼ਟਰਪਤੀ ਨੇ ਅਮਰੀਕਾ ਦੇ,
ਜੀ,
ਉਹ ਕਹਿੰਦੇ ਮੈਨੂੰ ਤਾਂ ਨੋਬਲ ਪੁਰਸਕਾਰ ਮਿਲਣਾ ਚਾਹੀਦਾ, ਮੈਂ ਭਾਰਤ ਪਾਕਿਸਤਾਨ ਦੇ ਵਿੱਚ ਗੋਲੀਬੰਦੀ ਕਰਾਈ, ਕਈ ਹੋਰ ਥਾਵਾਂ ਤੇ ਕਰਾਇਆ। ਉਹਨਾਂ ਦਾ ਜਿਹੜੇ ਬ੍ਰਾਜ਼ੀਲ ਦੇ ਰਾਸ਼ਟਰਪਤੀ ਨੇ ਉਹਨਾਂ ਨੇ ਵੀ ਕਹਿਤਾ ਕਿ ਹਾਂ ਇਹਨਾਂ ਨੂੰ ਮਿਲਣਾ ਚਾਹੀਦਾ, ਇਹ ਡਿਜ਼ਰਵ ਕਰਦੇ ਨੇ।
ਜੀ।
ਤੇ ਸੁਪਨਾ ਫਿਰ ARVIND KEJRIWAL ਦਾ ਜਾਗ ਪਿਆ।
ਉਹ ਕਹਿੰਦਾ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਤੇ ਮੈਨੂੰ ਵੀ ਦਿਓ। ਉੱਥੇ ਰਾਜਪਾਲ ਜਿਹੜਾ ਉਪ ਰਾਜਪਾਲ ਆ ਦਿੱਲੀ ਦਾ
ਜੀ,
ਉਹਨਾਂ ਨੇ ਬਹੁਤ ਰੁਕਾਵਟਾਂ ਮੇਰੇ ਕੰਮ 'ਚ ਪਾਈਆਂ, ਮੈਂ ਬਹੁਤ ਕੰਮ ਕੀਤਾ। ਕੇਜਰੀਵਾਲ ਸਾਹਿਬ, ਤੁਹਾਨੂੰ ਰਿਜ਼ਲਟ ਆਪਦਾ ਆਪ ਨਹੀਂ ਕੱਢਣਾ ਆਉਂਦਾ। ਜੇ ਤੁਸੀਂ ਇੰਨਾ ਕੰਮ ਕਰਤਾ ਤਾਂ ਦਿੱਲੀ ਦੇ ਲੋਕਾਂ ਨੇ ਤੁਹਾਨੂੰ ਰਿਜੈਕਟ ਕਿਉਂ ਕਰਤਾ? ਤੁਸੀਂ ਕਹਿੰਦੇ ਹੋ ਕਿ ਮੈਂ ਸਕੂਲ ਕ੍ਰਾਂਤੀ ਲਿਆਂਦੀ, ਮੈਂ ਹਸਪਤਾਲ ਕ੍ਰਾਂਤੀ ਲਿਆਂਦੀ ਹੋਊਗੀ, ਪਰ ਦਿੱਲੀ ਦੇ ਲੋਕਾਂ ਨੇ ਤੁਹਾਨੂੰ ਤਾਂ ਅੱਧੀਆਂ ਸੀਟਾਂ ਵੀ ਨਾ ਦਿੱਤੀਆਂ। ਬੜੀ ਬੁਰੀ ਤਰ੍ਹਾਂ ਤੁਹਾਨੂੰ ਉਹਨਾਂ ਨੇ ਰਿਜੈਕਟ ਕੀਤਾ। ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ, ਸਾਡੇ ਮੁੱਖ ਮੰਤਰੀ ਸਾਹਿਬ ਵੀ ਉੱਥੇ ਹੀ ਹਾਜ਼ਰ ਸਨ। ਹੁਣ ਲੋਕ ਜਿਹੜੇ ਵਿਰੋਧੀ ਧਿਰ ਦੇ ਆ, ਉਹ ਸਵਾਲ ਪੁੱਛਦੇ ਆ ਕਿ ਤੁਸੀਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਕਾਹਦੇ ਵਾਸਤੇ ਰਹਿ ਕੇ ਆਏ ਸੀ? ਉਹ ਵੀ ਤੁਹਾਡੀ ਪ੍ਰਾਪਤੀ ਚਾਹੁੰਦਾ ਕਿ ਤੁਸੀਂ ਲੱਖ ਕਹੋ ਕਿ ਇਹ ਤਾਂ ਰਾਜਨੀਤਿਕ ਜਿਹੜੀ ਹੈ ਵਿਤਕਰੇਬਾਜ਼ੀ ਹੈ, ਰਾਜਨੀਤਿਕ ਦੇ ਤੌਰ ਦੇ ਉੱਤੇ ਕਿੜ ਕੱਢੀ ਜਾ ਰਹੀ ਹੈ। ਤੁਹਾਡੇ ਕੁਝ ਹੋਰ ਮੰਤਰੀਆਂ ਨੂੰ ਵੀ ਉਸੇ ਰੱਸੇ ਬੰਨ੍ਹਿਆ ਗਿਆ। ਤੁਸੀਂ ਜਿਹੜੀਆਂ ਉਦਾਹਰਨਾਂ ਦਿੱਤੀਆਂ ਨੇ ਕਿ ਅੱਜ ਕੱਲ੍ਹ ਦਿੱਲੀ ਜਾ ਕੇ ਦੇਖ ਲਓ, ਉੱਥੇ ਵੱਡੇ ਵੱਡੇ ਕੱਟ ਲੱਗਦੇ ਆ। ਉਹ ਕਹਿੰਦੇ ਸਾਡੇ ਵੇਲੇ ਤਾਂ 50 ਡਿਗਰੀ ਤਾਪਮਾਨ ਚਲਿਆ ਗਿਆ ਸੀ, 50 ਦਰਜੇ ਸੈਂਟੀਗ੍ਰੇਡ। ਇਹਦੇ ਬਾਵਜੂਦ 1 ਮਿੰਟ ਦਾ ਕੱਟ ਨਹੀਂ ਲੱਗਿਆ ਤੇ ਹੁਣ ਦਿੱਲੀ 'ਚ ਕੱਟ ਵੀ ਲੱਗਣੇ ਸ਼ੁਰੂ ਹੋ ਗਏ ਨੇ। ਭਾਵ ਤਮਾਮ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹਦੇ ਉੱਤੇ ARVIND KEJRIWAL ਨੇ ਕਿਹਾ ਕਿ ਇਹਨਾਂ ਦੇ ਆਧਾਰ ਦੇ ਉੱਤੇ ਮੈਨੂੰ ਵੀ ਇਹ ਪੁਰਸਕਾਰ ਹੈ ਜਿਹੜਾ ਮਿਲਣਾ ਚਾਹੀਦਾ। ਔਰ ਉਹਨਾਂ ਨੇ ਕਿਹਾ ਕਿ ਜੇ ਅਸੀਂ ਬਹੁਤ ਚੰਗੇ ਚੰਗੇ ਮੁਹੱਲਾ ਕਲੀਨਿਕ ਬਣਾਏ ਅੱਜ ਕੱਲ੍ਹ, ਜਿਹਦੇ ਤੇ ਭਾਰਤੀ ਜਨਤਾ ਪਾਰਟੀ ਦੀ ਨਗਰ ਨਿਗਮ ਨੇ ਬੁਲਡੋਜ਼ਰ ਫੇਰਤੇ ਨੇ। ਲੋਕ ਤਾਂ ਪੁਰਾਣੀ ਗੱਲ ਵੀ ਕਰਦੇ ਆ, 2014 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਨੂੰ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ 4 ਸੀਟਾਂ ਮਿਲੀਆਂ, ਜਿਹ 'ਚੋਂ ਭਗਵੰਤ ਮਾਨ ਸੰਗਰੂਰ ਤੋਂ ਇੱਕ ਨੇ ਹਰਿੰਦਰ ਸਿੰਘ ਖਾਲਸਾ ਉਹ ਫਰੀਦਕੋਟ ਤੋਂ,
ਜੀ,
ਇਹ 4 ਸੀਟਾਂ ਹੀ ਜਿੱਤ ਗਏ ਸੀਗੇ। ਕਹਿੰਦੇ ਜੇ ਉਦੋਂ ARVIND KEJRIWAL ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਨਾ ਯਾਦ ਆਉਂਦੀ ਹੈ, ਵਾਰਾਣਸੀ ਜਾ ਵੜੇ ਨਰਿੰਦਰ ਮੋਦੀ ਸਾਹਿਬ ਦੇ ਮੁਕਾਬਲੇ ਲੜਨ, ਤਾਂ ਹੋ ਸਕਦਾ ਇੱਥੇ 4 ਦੀ ਥਾਂ, ਕਿਉਂਕਿ 4-5 ਸੀਟਾਂ ਤੇ ਆਮ ਆਦਮੀ ਪਾਰਟੀ ਦੂਜੇ ਨੰਬਰ ਤੇ ਆਈ ਸੀ, ਤੇ ਤੁਹਾਨੂੰ ਤਾਂ ਜਿੱਥੇ 11 ਸਾਲ ਸਰਕਾਰ ਚਲਾਈ ਆ, ਉਦੋਂ ਵੀ ਬਾਅਦ ਚ ਵੀ ਅੱਜ ਤੱਕ ਦਿੱਲੀ ਤੋਂ ਇੱਕ ਵੀ ਸੀਟ ਲੋਕ ਸਭਾ ਦੀ ਨਹੀਂ ਮਿਲੀ। ਫਿਰ ਲੋਕ ਦਿੱਲੀ ਦੇ ਤੁਹਾਨੂੰ ਲੋਕ ਸਭਾ ਦੇ ਵਿੱਚ ਕਿਉਂ ਭੁੱਲ ਗਏ? ਇਹਦਾ ਵੀ ਜਵਾਬ ਲੋਕਾਂ ਨੂੰ ਦੇ ਦਿਓ ਜੋ ਵਿਰੋਧੀ ਧਿਰਾਂ ਸਵਾਲ ਚੱਕ ਰਹੀਆਂ ਨੇ। ਕੋਈ ਪੁਰਸਕਾਰ ਮੰਗਣਾ ਕੋਈ ਇਹ ਕਿਸੇ ਵਾਸਤੇ ਗਲਤ ਨਹੀਂ ਹੈ, ਤੇ ਕੇਜਰੀਵਾਲ ਵੀ ਭਾਰਤ ਦਾ ਵਾਸੀ ਹੈ ਤੇ ਉਹ ਵੀ ਉਹ ਵੱਡੇ ਪੁਰਸਕਾਰ ਮੰਗ ਸਕਦਾ ਹੈ। ਮੰਗਣਾ ਕੋਈ ਗੁਨਾਹ ਨਹੀਂ, ਦੇਣਾ ਹੈਗਾ ਜਿਹੜਾ ਉੱਥੋਂ ਦੀ ਹਕੂਮਤ ਨੇ ਹੈ, ਇਹ ਸਮਾਂ ਦੱਸੇਗਾ।
ਬਿਲਕੁਲ, ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਉਹ ਆਮ ਲੋਕਾਂ ਦੀ ਸਰਕਾਰ ਹੈ, ਤਾਂ ਦੂਜੇ ਪਾਸੇ ਹੁਣ ਕੇਜਰੀਵਾਲ ਸਾਹਿਬ ਦੇ ਵੱਲੋਂ ਨੋਬਲ ਪੁਰਸਕਾਰ ਮੰਗਣਾ ਕੀ ਨਵਾਂ ਮੋੜ ਲੈ ਕੇ ਆਂਦਾ ਹੈ, ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਸੋ ਅੱਜ ਦੀ ਅਪਡੇਟ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ ਨਵੀਂ ਅਪਡੇਟ ਦੇ ਨਾਲ। ਸੋ ਦਰਸ਼ਕੋ, ਦੇਖਦੇ ਰਹੋ ਤੁਸੀਂ D5 channel Punjabi ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।